ਸੋ ਉਦੋਂ ਤੋਂ ਲੈ ਕੇ ਖਾਲਸਾ ਜੀ ਟਕਸਾਲ ਸੀਨੇ ਬਸੀਨੇ ਚਲੀ ਆ ਰਹੀ ਹੈ। ਸੋ ਜਿਸ ਦਾ ਕਿਸੇ ਖਾਸ ਪਾਰਟੀ ਦੇ ਨਾਲ ਤਲਕ ਨਹੀਂ, ਹੋਰ ਕਿਸੇ ਦੇ ਨਾਲ ਤਲਕ ਨਹੀਂ, ਸਿੱਧਾ ਅਕਾਲ ਪੁਰਖ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੇ ਦਸਵੇਂ ਪਾਤਸ਼ਾਹੀਆਂ ਦੇ ਨਾਲ ਤਲਕ ਹੈ। ਤੁਸੀਂ ਦੋਵੇਂ ਸੂਰਮੇ ਟਕਸਾਲ ਚਲਾਓਗੇ। ਦਮਦਮੇ ਸਾਹਿਬ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਸਾਹਿਬ ਜੀ ਜੋ ਹੈੱਡ ਗ੍ਰੰਥੀ ਪਹਿਲੇ ਦਸਮ ਪਾਤਸ਼ਾਹ ਜੀ ਨੇ ਥਾਪੇ, ਇਹਨਾਂ ਨੇ ਅੰਮ੍ਰਿਤਸਰ ਸਾਹਿਬ ਵਾਲੀ ਇਹ ਟਕਸਾਲ ਚਲਾਈ ਹੈ। ਸੋ ਭਾਈ ਮਨੀ ਸਿੰਘ ਜੀ ਤੋਂ ਅੱਗੇ ਇਹ ਟਕਸਾਲ ਚੱਲੀ। ਬਾਬਾ ਦੀਪ ਸਿੰਘ ਜੀ ਦੇ ਅਰਥ ਨਹੀਂ ਪੜ੍ਹਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ੁੱਧ ਪਾਠ ਕਰਵਾਏ ਤੇ ਨਾਲ ਉਹਨਾਂ ਨੇ ਸੋ ਚਾਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਹੱਥੀਂ ਲਿਖੇ ਸਨ। ਸੋ ਉਦੋਂ ਤੋਂ ਲੈ ਕੇ ਖਾਲਸਾ ਜੀ ਟਕਸਾਲ ਸੀਨੇ ਬਸੀਨੇ ਚਲੀ ਆ ਰਹੀ ਹੈ। ਸੋ ਜਿਸ ਦਾ ਕਿਸੇ ਖਾਸ ਪਾਰਟੀ ਦੇ ਨਾਲ ਤਲਕ ਨਹੀਂ, ਹੋਰ ਕਿਸੇ ਦੇ ਨਾਲ ਤਲਕ ਨਹੀਂ, ਸਿੱਧਾ ਅਕਾਲ ਪੁਰਖ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੇ ਦਸਵੇਂ ਪਾਤਸ਼ਾਹੀਆਂ ਦੇ ਨਾਲ ਤਲਕ ਹੈ। ਸੋ ਇਹ ਬ੍ਰਹਮ ਵਿਦਿਆ ਦੀ ਦਾਤ ਵੀ ਆਪਣੇ ਖਾਲਸੇ ਨੂੰ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪ ਬਖਸ਼ੀ।